ਹਾਂਜੀ ਦੋਸਤੋ ਤੁਸੀਂ ਦੇਖ ਸਕਦੇ ਆ ਖਨੌਰੀ ਬਾਰਡਰ ਤੇ ਕਿੰਨੀਆਂ ਸੰਖਤਾ ਜਿਹੜੇ ਕਿਸਾਨ ਬੈਠਿਆ ਤੇ ਸਾਡੇ ਤਾऊ ਜੀ ਜਦੋਂ ਦਾ ਮੋਰਚਾ ਲੱਗਾ ਬਾਈ ਜੀ ਉਦੋਂ ਦੇ ਇੱਥੇ ਮੋਰਚੇ ਦੇ ਵਿੱਚ ਡਟਿਆ ਜੀ ਤੇ ਇਸ ਵਕਤੇ ਖੜਿਆ ਜੀ ਕੋਟਪੁੱਡਾ ਸਾਹਿਬ ਦੇ ਜਿੱਥੇ ਲੰਗਰ ਚੱਲ ਰਿਹਾ ਜੀ ਫੁਲਕੇ ਚੱਲ ਰਿਹਾ ਜੀ ਵੇਖੋ ਸਤਿ ਸ਼੍ਰੀ ਅਕਾਲ ਬਾਬਾ ਜੀ ਰਾਮ ਰਾਮ ਵਾਹਿਗੁਰੂ ਕੀ ਸਤਿ ਰਾਮ ਰਾਮ ਬਾਈ ਜੀ ਵਾਹਿ ਰਾਮ ਰਾਮ ਤੇ ਭਾਈ ਦੂ ਇੱਕੋ ਗੱਲ ਸੱਚੇ ਪਾਤਸ਼ਾਹ ਬਾਬਾ ਜੀ ਕਿਵੇਂ ਮੋਰਚਾ ਚੱਲ ਰਿਹਾ ਹੈ ਜੀ ਮੋਰਚਾ ਜੇ ਸਹੀ ਚੱਲ ਰਿਹਾ ਹੈ ਨਾ ਬੜੀਆ ਹੈ ਉਹ ਕਹਿਣਾ ਪੰਜਾਬੀ ਮੈਂ ਚੱਡਦੀ ਕਲਾ ਮੈਂ ਚੰਦਰਿਆ ਹੈ ਬੁਲੰਦੀਆਂ 'ਤੇ ਹੈ ਬੁਲੰਦੀਆਂ 'ਤੇ ਵਾਹ ਜੀ ਹਾਂ ਜੀ ਬਿਲਕੁਲ ਜੀ ਬਿਲਕੁਲ ਤੇ ਅੱਜ ਸੇਧਾ ਕੀ ਹਾਲਾਤ ਹੈ ਡੱਲੇਵਾਲ ਸਾਹਿਬ ਅੱਜ ਕਿੰਨੇ ਦਿਨ ਹੋ ਗਿਆ ਜੀ ਮਰਨ ਮਰਦ ਤੇ ਬੈਠੇ ਨੂੰ ਅੱਜ 50 ਦਿਨ ਹੋ ਗਏ ਸਿਹਤ ਬੜੀ ਨਾਜ਼ੁਕ ਹੈ ਬੜੀ ਕਮਜ਼ੋਰ ਹੈ ਜਿੰਨਾ ਕਹਾ ਜਾਏ ਵੀ ਇਹ ਲੈ ਲੋ ਮਰਨ ਕੇ ਖਗਾਰ पे ਹੈ ਇਹ ਮਾਨ ਕੇ ਚਲੋ ਵੀ ਜਿਸ ਤਰ੍ਹਾਂ ਬੰਦੇ ਦਾ ਕਹਿ ਕਰਨਾ ਅੱਧਾ ਦਾ ਜੀ ਲਿਕੜ ਜਾ ਜੀ ਜੀ ਉਹ ਕਹਾਣੀ ਹੋ ਰਹੀ ਹੈ ਪਰ ਹਕੂਮਤ ਸੁੱਤੀ ਪਈ ਹੈ ਮਤਲਬ ਉਹਨਾਂ ਕੋਈ ਦਇਆ ਨਹੀਂ ਹੈ ਕੋਈ ਉਹਨਕੇ ਫਰਜ਼ ਨਹੀਂ ਹੈ ਜੋ ਅਮਨੇ ਸੋਚਿਆਤਾ 47 ਤੋਂ ਪਹਿਲਾਂ ਸਿਦੈ ਆਜ਼ਮ ਭਗਤ ਸਿੰਘ ਨੇ ਵੀ ਆਪਣੇ ਲੋਕਾਂ ਕੀ ਹਕੂਮਤ ਹੋਏਗੀ ਔਰ ਆਪਣੇ ਲੋਕ ਆਪਣਾ ਵੱਧ ਖਿਆਲ ਰੱਖਾਂਗੇ ਦੂਸਰੇ ਤੋਂ ਬਾਹਰ ਤਾਇਏ ਹੋਏ ਅੰਗਰੇਜ਼ ਹੈ ਜਾਂ ਫਿਰ ਔਰ ਅਮਲਾਵਰ ਆਏ ਹੈ ਉਹ ਤਾਂ ہمارا ਖਿਆਲ ਨਹੀਂ ਰੱਖਦੇ ਪਰ ਉਹਨਾਂ ਤਾਂ ਵੀ ਗੰਦੇ ਲੋਕ ਲਿਖਦੇ ਆ ਆਪਣੇ ਉਪਨੇ ਕੁਛ ਨਹੀਂ ਮੰਨਾਂ ਨੇ ਉਹ ਲੱਗਾ ਜੀ ਉਹਨੇ ਦਾ ਖੂਨ ਹੈ ਜੋ ਬਾਹਰ ਤਾਂ ਆਏ ਥੇ ਨਾ ਔਰੰਗਜ਼ੇਬ ਅਬਦਾਲੀ ਅੰਗਰੇਜ਼ ਉਹਨੇ ਦਾ ਖੂਨ ਹੈ ਮੰਨਾਂ ਲੱਗ ਗਏ ਇਹ ਮੈਂ ਆਪਣਾ ਖੂਨ ਛੋੜ ਗਏ ਹਾਂ ਜੋ ਹਕੂਮਤ ਮੈਂ ਬੈਠੇ ਆ ਵਾਹ ਜੀ ਵਾਹ ਵਾਹ ਜੇ ਮਾਰੇ ਹੁੰਦੇ ਨਾ ਮਾਰਾ ਅੰਸ ਹੁੰਦਾ ਮਾਰਾ ਖੂਨ ਹੁੰਦਾ ਤਾਂ ਹਮ ਨਹੀਂ ਇਸ ਤਰ੍ਹਾਂ ਨਹੀਂ ਮਰਨਦੇ ਥੇ ਬੜਾ ਕਿਆ ਸੁੱਧ ਲਿੰਦੇ ਉਹ ਮੇਰਾ ਕਹਿਣ ਦਾ ਭਾਵ ਇਹ ਹੈ ਬਈ ਨਿਰਦਈ ਲੋਕ ਹੈ ਕੋਈ ਨਾ ਸ਼ਰਮ ਇਨਕਾ ਨਾ ਕੋਈ ਫਰਜ਼ ਹੈ ਨਾ ਕੋਈ ਦਇਆ ਹੈ ਬਿਲਕੁਲ ਜੀ ਬਿਲਕੁਲ ਤੇ ਕੋਈ ਮੀਟਿੰਗ ਹੋਈ ਹੈ ਸਰਕਾਰ ਨੇ ਕੋਈ ਇਸ ਵਕਤ ਗੱਲਬਾਤ ਕੋਈ ਚੱਲੀ ਥੋੜੀ ਬਹੁਤ ਜੀ ਕਿ ਨਹੀਂ ਅਜੇ ਯੂਏ ਤੋਂ ਰੋਣਾ ਹੈ ਭਈ ਨਾ ਤੋ ਨਿਉ ਪੁੱਛਿਆ ਹਾਲਚਾਲ ਵੀ ਤੇਰਾ ਕੀ ਗਿਆਨ ਹੈ ਕੀ ਹਾਲ ਹੈ ਤੇਰਾ ਕਿਸ ਤਰ੍ਹਾਂ ਹੈ ਨਾ ਨਿਉ ਪੁੱਛਿਆ ਕਿ ਤੇਰੀ ਕੀ ਮੰਗ ਹੈ ਵਾਹ ਜੀ ਵਾਹ ਨਾ ਵੀ ਤੂੰ ਬੈਠ ਜਾਏ ਬਾਤ ਕਰਾਂਗੇ ਕੋਈ ਮਸਲਾ ਆਪਣਾ ਹੱਲ ਕਰਾਂਗੇ ਬਿਲਕੁਲ ਜੀ ਬਿਲਕੁਲ ਇਹ ਸੋਚਣਾ ਚੇ ਥਾ ਵੀ ਇਹ ਵੀ ਦੇਸ਼ ਦਾ ਹੈ ਪੰਜਾਬ ਵੀ ਦੇਸ਼ ਦਾ ਹੈ ਸਾਇਦ ਪੰਜਾਬੀਆਂ ਨੇ ਵੀ ਪਸਾਣੂ ਹੈ ਪਰਸੈਂਟ ਕੁਰਬਾਨੀ ਦੀ ਹੈ ਦੇਸ਼ ਜਾਨ ਕਰਾਣ ਮੈਂ ਬਿਲਕੁਲ ਵੀ ਇਹ ਪੰਜਾਬ ਕਹੇ ਭਈ 80% ਕਿਸਾਨ ਹੈ ਦੇਸ਼ ਮੈਂ 100 ਕਰੋੜ ਤੋਂ ਜ਼ਿਆਦਾ ਕਿਸਾਨ ਹੈ ਕਿਸਾਨਾਂ ਕੀ ਮੰਗ ਹੈ ਕੱਲੇ ਕਿ ਪੰਜਾਬ ਕੀ ਨਹੀਂ ਕੱਲੇ ਡੱਲੇ ਵਾਲ ਕੀ ਨਹੀਂ ਪੂਰਾ ਭਾਰਤ ਕੇ ਕਿਸਾਨ ਮਜ਼ਦੂਰ ਕੀ ਮੰਗ ਹੈ ਫਿਰ ਵੀ ਕੋਈ ਬਾਤ ਨਹੀਂ ਕੋਈ ਚੀਤ ਨਹੀਂ ਉਹ ਰਾਜ ਕਿਆ ਕਾ ਕਰ ਰਹੇ ਹੈ ਕਿਸ ਪਰ ਰਾਜ ਕਰ ਰਹੇ ਹੈ ਬਿਲਕੁਲ ਜੀ ਬਿਲਕੁਲ ਤੇ ਜਿਹੜੇ ਪਿੰਡਾਂ 'ਚ ਬੈਠੇ ਗਾਉਂ ਮੇ ਬੈਠੇ ਲੋਕ ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹਤੇ ਹੈ ਨੇ ਉਹਨੂੰ ਕੋ ਯਹੀ ਹੈ ਕਿ ਆਪ ਲੋਗ ਉਰੇ ਆਓ ਸਿੱਧਾ ਐ ਸਕਦੇ ਹੋ ਜਿਆਦਾ ਦੂਰ ਹੈ ਤਾਂ ਕਮ ਤੱਕਮ ਆਪਣੇ ਗਾਮ ਤੇ ਬਾਹਰ ਨਿਕਲੋ ਆਧਾ ਘੰਟਾ 2 ਘੰਟੇ ਦਿਨ ਬੈਠੋ ਤੁਸੀਂ ਬਾਹਰ ਸੜਕਾਂ ਪਾ ਆਪਣਾ ਆਪਣਾ ਰੋਡ ਹੈ ਰੇਲ ਲਾਈਨ ਹੈ ਉਸ ਪੇ ਬੈਠ ਜਾਓ ਬਿਲਕੁਲ ਦਿਖਾਓ ਮੀਡੀਆ ਨੇ ਦੇਸ਼ ਨੇ ਵੀ ਸਾਰਾ ਦੇਸ਼ ਮੈ ਰੋਸ ਹੈ ਅਮ ਇਹ ਨਹੀਂ ਕੰਦੇ ਪਹਾੜਾ ਕਿਰਾਇਆ ਲੱਗਿਆ ਕੰਮ ਛੋੜਨਾ ਪੜਿਆ ਆਪਣੇ ਗਾਮ ਤੇ ਬਾਹਰ ਸੜਕ ਪਾਣਦੇ ਤੋਂ ਘੰਟਾ ਲਗਾਈ ਇਤਨਾ ਤੋਂ ਟਾਈਮ ਹਰ ਬੰਦਾ ਪਹੂਏ ਗਾਮ ਵਾਲਾ ਪਏ ਇਤਨਾ ਤੋਂ ਕੋਈ ਕੰਮ ਨਹੀਂ ਹੁੰਦਾ ਕਿਸਾਨ ਮਜ਼ਦੂਰ ਵਾਹ ਜੀ ਵਾਹ ਮੈਂ ਜਨਾਨੀ ਹੈ ਜਿਸ ਤਰ੍ਹਾਂ ਬੱਚੇ ਐ ਉਹ ਵੀ ਐਸਕੇ ਹੈ ਉਹਨਾਂ ਸਭ ਨਾਲ ਰੋਡ ਪਾਣਾ ਸੀ ਇਹ ਆਪਣਾ ਰੋਸ ਦਿਖਾਣਾ ਸੀ ਇਹ ਵੀ ਕਿਤਨਾ ਗੁੱਸਾ ਹੈ ਲੋਕਾਂ ਦੇ ਅੰਦਰ ਉਹਨਾਂ ਦੀ ਮੰਗ ਕੇ ਪ੍ਰਤੀ ਡੱਲੇਵਾਲ ਮਨ ਲੱਗ ਰਿਹਾ ਉਸਕੇ ਪ੍ਰਤੀ ਕਿਤਨੇ ਦਿਨ ਹੋ ਗਏ ਅੱਧੇ ਪੰਜਾਬ ਨੇ ਕਿਸਾਨਾਂ ਨੇ ਰੋਟੀ ਨਹੀਂ ਖਾਈ ਆਪ ਕਹ ਲੋੜੀ ਗਈ ਹੈ ਲੋੜੀ ਕਿਸੇ ਨੇ ਮਨਾਈ ਨਹੀਂ ਅੱਜ ਤੂੰ ਆ ਰਹਾ ਮਾਰਾ ਸਕਰਾਤ ਦਾ ਬਿਲਕੁਲ ਜੀ ਮਾਰਾ ਸਕਰਾਤ ਮੈ ਰਵਾਇਤ ਹੈ ਨਹੀਂ ਆਈ ਬੂ ਹੈ ਬੂੜਿਆ ਨੇ ਕੰਬਲ ਢਾਵੇਂ ਬੁੜੀਆਂ ਨੇ ਸ਼ਾਲ ਢਾਵੇਂ ਹੈ ਵਾਹ ਜੀ ਦੇ ਛੋਰੀਆਂ ਤੁਸੀਂ ਪਿਆਰ ਰਖੀਆਂ ਕੁੜੀ ਹੈ ਬੂਆ ਹੈ ਬਾਣ ਹੈ ਬੇਟੀ ਆ ਮੁੰਨ ਨੇ 100-15000 ਰੁਪਏ ਦੇਵਾ ਸੂਟ ਛੱਡ ਦਿਆਂ ਹਾਂ ਬਿਲਕੁਲ ਜੀ ਆ ਛੋਰੀ ਵੀ ਆਈ ਹੋਈ ਹੈ ਉਹ ਵੀ ਨਹੀਂ ਆਂਦੀ ਵਿਚਾਰੀ ਕਿ ਤੂੰ ਆਰ ਮਨਾਵੇਗੇ ਅਸੀਂ ਵੀ ਓੜ ਨਹੀਂ ਗਏ ਬਿਲਕੁਲ ਜੀ ਆਜ ਮਮ ਨੇ ਯਾ ਨਹੀਂ ਮਨਾਈ ਕਿ ਸਕਰਾਤ ਨਹੀਂ ਮਨਾਈ ਕੱਲ ਪੰਜਾਬੀਆਂ ਨੇ ਲੋੜੀ ਨਹੀਂ ਮਨਾਈ ਬਿਲਕੁਲ ਜੀ ਬਿਲਕੁਲ ਬੜਾ ਦੁੱਖ ਹੀ ਆ ਬੜਾ ਕੀ ਕਵਾਂ ਫਿਰ ਇਸ ਕਾ ਬਿਲਕੁਲ ਜੀ ਕਾਲੀ ਲੋੜੀ ਮਨਾਈ ਆ ਗਰੀ ਕਾਲੀ ਲੋੜੀ ਕਾਲੀ ਸਕਰਾਂ ਤੇ ਕੇ ਤਿਉਹਾਰ ਹੈ ਮਾਰੇ ਕੇ ਤਿਉਹਾਰ ਮਨਾਵਾ ਮਜਬ ਮਾਰਾ 70 ਸਾਲ ਦਾ ਬੁੱਢਾ ਮਰਨ ਲਾਇਕ ਰਿਹਾ ਹੈ ਦੇਸ਼ ਕੇ ਸਾਰੇ ਦੇਸ਼ ਕੇ ਮਾਂਗਾ ਲਈ ਤਾਂ ਤਿਉਹਾਰ ਮਨਾਵਾ ਕਿਸ ਤਰੀਕੇ ਦਾ ਬਿਲਕੁਲ ਜੀ ਬਿਲਕੁਲ ਬਹੁਤ ਵਧੀਆ ਗੱਲ ਕੀਤੀ ਬਾਬਾ ਜੀ ਨੇ ਵੇਖੋ ਜਿਹੜੇ ਪਿੰਡਾਂ ਚ ਬੈਠਿਆ ਉਹਨਾਂ ਨੂੰ ਜੇ ਇੱਥੇ ਨਹੀਂ ਆ ਸਕਦੇ ਤਾਂ ਕਿੰਨੇ ਰੋਏ ਰੇਲਵੇ ਤਰੇਗਾ ਰੋੜਾ ਭਾਈ ਜੀ ਤੁਸੀਂ ਆਪਣਾ ਉਥੇ ਵੀ ਰੋਸ ਪ੍ਰਦਰਸ਼ਨ ਕਰ ਸਕਦੇ ਜੀ ਸਰਕਾਰਾਂ ਤੱਕ ਪਹੁੰਚਾ ਸਕਦੇ ਜੀ ਬਹੁਤ ਵਧੀਆ ਬਾਬਾ ਜੀ ਨੇ ਗੱਲ ਕੀਤੀ ਜਾਂਦਾ ਵੀ ਲੋੜੀਆਂ ਮੀਂਹਾਂ ਗੀਆਂ ਤੇ ਸਗਰਾੰਦ ਜਿਹੜਾ ਤਿਆਰ ਮਨਾਇਆ ਜਾਂਦਾ ਜੀ ਨਵੇਂ-ਨਵੇਂ ਕੱਪੜੇ ਨਵੇਂ-ਨਵੇਂ ਲੀੜੇ ਚਲੋ ਪਾਏ ਜਾਂਦੇ ਆ ਦੀ ਉਹ ਆਂਦੇ ਵੀ ਉਹ ਵੀ ਅਸੀਂ ਨਹੀਂ ਮਨਾ ਰਹੇ ਕਿਉਂਕਿ ਜਿੰਨਾ ਚਿਰ ਡੱਲੇਵਾਲ ਸਾਹਿਬ ਮਰਨ ਵਰਤ ਤੇ ਬੈਠੇ ਕੀ ਦੇਲ ਹੀ ਨਹੀਂ ਕਰਦਾ ਇਹ ਕੰਮ ਕਰਨ ਉਹ ਵੀ ਜਿੰਨਾ ਚਿਰ ਡੱਲੇਵਾਲ ਸਾਹਿਬ ਠੀਕ-ਠਾਕ ਹੋਣ ਤੇ ਫੇਰ ਜਾ ਕੇ ਕੋਈ ਖੁਸ਼ੀ ਆਉਂਦੀ ਹੈ ਕੋਈ ਰੌਣਕ ਆਉਂਦੀ ਹੈ ਜੀ ਨਹੀਂ ਤਾਂ ਅੱਜ ਕੱਲ ਬਾਈ ਜੀ ਇੱਕ ਦਿਨ ਨਹੀਂ ਬੰਦਾ ਭੁੱਖਾ ਰਹਿ ਸਕਦਾ 50 ਦਿਨ ਦੀ ਗੱਲ ਕਰਕੇ ਬਾਈ ਜੀ ਬਹੁਤ ਜ਼ਿਆਦਾ ਅਜੇ ਵੀ ਉਹਨਾਂ ਦਾ ਵੇਖੋ ਜਿਹੜਾ ਸਰੀਰ ਆ ਜੀ ਸਰੀਰ ਦਾ ਕੀ ਹਾਲਤਾ ਬਾਬਾ ਜੀ ਉਹਨਾਂ ਦੇ ਸਰੀਰ ਬੜਾ ਨਾਚੁਕ ਹੈ ਬਹੁਤ ਖਤਰਨਾਕ ਸਥਿਤੀ ਮੈਂ ਬਈ ਮਰਨ ਕੇ ਬਿਲਕੁਲ ਨਜ਼ਦੀਕ ਹੈ আর આજ ਵੀ ਉਸ ਨੇ ਜੇ ਹਸਪਤਾਲ ਮੈਂ ਦਾਖਲ ਕਰਾਵਾ ਤੋਂ ਬਚਣਾ ਫੇਰ ਵੀ ਨਹੀਂ ਉਹਨਾਂ ਨੇ ਹੋ ਸਕਦਾ ਹਸਪਤਾਲ ਮੈਂ ਮਹੀਨਾ ਦੋ ਮਹੀਨੇ 6 ਮਹੀਨੇ ਕੱਢ ਦੇ ਪਰ ਜਿਸ ਤਰ੍ਹਾਂ ਪਹਿਲਾਂ ਪੈਰਾਂ 'ਤੇ ਚੱਲਿਆ ਆਪਣੇ ਪੈਰਾਂ 'ਤੇ ਚੱਲਿਆ ਇਸ ਤਰ੍ਹਾਂ ਨਹੀਂ ਚੱਲ ਸਕਦਾ। ਸਰੀਰ ਦਾ ਸਾਰਾ ਇਸ ਹੈ ਜੋ ਅੰਦਰ ਦਾ ਸਾਰੇ ਪੁਰਜ਼ੇ ਐ ਸਾਰੇ ਖਰਾਬ ਹੋ ਚੁੱਕੇ ਐ। ਕੰਮ ਕਰਨਾ ਬੰਦ ਕਰ ਰਹੇ ਐ। ਬਿਲਕੁਲ ਜੀ। ਉਸਮੈਂ ਸਿਰਫ ਸਾਹ-ਸਾਂਸੇ ਚੱਲ ਰਿਹਾ ਹੈ। ਸਾਹ ਹੀ ਚੱਲ ਰਿਹਾ ਜੀ। ਸਾਹ ਹੀ ਚੱਲ ਰਿਹਾ ਜੀ। ਵਿੱਚ ਕਹਿਣ ਤੋਂ ਪਾਪ ਵੀ ਕੁਝ ਨਹੀਂ ਆ। ਹੁਣ ਤਾਂ ਸਿਰਫ ਸਾਹ ਹੀ ਚੱਲਦੇ ਪਏ ਆ ਜੀ। ਤੇ ਇਨਾ ਕੋਈ ਮੈਡੀਸਿਨ ਲੈ ਰਹੇ ਨਾ ਕੋਈ ਦਵਾਈ ਤੇ ਬਾਕੀ ਪਾਣੀ ਪੀਂਦੇ ਆ ਜੀ ਪਾਣੀ। ਪਾਣੀ ਕੇ ਪਾਣੀ ਤੋਂ ਲਖਦੇ ਨਹੀਂ ਜੀ ਨਾਲ ਹੀ ਐਸੋ ਸ਼ਿਆ ਜਾਂ ਖਾਣਾ ਗੱਲ ਨਾਲ ਹੀ ਖੁੱਲੀ ਰਹਿ ਪਾਣੀ ਤੋਂ ਧੀਰੇ ਧੀਰੇ ਕਰਕੇ ਬੰਦ ਹੁੰਦਾ ਰਹੇ ਬਸ ਪਾਣੀ ਤੋਂ ਉੱਠੇ ਤੱਕ ਜਾਵੇ ਜਾਂ ਗਲੇ ਤੱਕ ਬਸ ਚਮਚਾ ਅੱਧਾ ਚਮਚੇ ਜਾਵੇ ਪਾਣੀ ਵੀ ਕੋਈ ਜ਼ਿਆਦਾ ਜਾਂਦਾ ਨਹੀਂ ਬਿਨਾਂ ਅੰਤ ਪਾਣੀ ਨਹੀਂ ਜਾਂਦਾ ਸ੍ਰੀ ਬਿਲਕੁਲ ਜੀ ਬਿਲਕੁਲ ਬਿਲਕੁਲ ਪਾਣੀ ਪੂਣੀ ਤੋਂ ਜਾਣਾ ਹੀ ਬੰਦ ਹੋ ਜਾਏ ਨਾਲੀ ਮਿਲ ਜਾਏ ਜਾਂ ਖਾਣਾ ਵਾਲੀ ਨਾਲੀ ਹੈ ਬਿਲਕੁਲ ਜੀ ਵੇਖੋ ਪਾਣੀ ਤਾਂ ਕਿ ਨਹੀਂ ਪੀਤਾ ਜਾ ਰਿਹਾ ਵੇਖੋ ਕਿੰਨਾ ਕ ਪਾਣੀ ਚੁੰਮਦੇ ਚ ਪੈਂਦਾ ਉਹ ਵੀ ਵੇਖੋ ਆਂਦਾ ਵੀ AVP ਨਾ ਮੁਸ਼ਕਲ ਹੋਇਆ ਜੀ ਸਰੀਰ ਦੀ ਸਥਿਤੀ ਵੀ ਬਿਲਕੁਲ ਖਰਾਬ ਆ ਟਨਵਾਦ ਬਾਬਾ ਜੀ ਟਾੜਾ ਬਹੁਤ ਵੱਡਾ ਸਹਿਯੋਗ ਹੈ ਜੀ ਮੋਰਚੇ ਦੇ ਵਿੱਚ ਤੇ ਹਰ ਇੱਕ মিডিਆ ਭਾਈਚਾਰੇ ਦੇ ਨਾਲ ਗੱਲਬਾਤ ਕਰਦੇ ਆਂ ਬਾਬਾ ਜੀ ਦੀ ਆਵਾਜ਼ ਦੇਸ਼ਾਂ ਵਿਦੇਸ਼ਾਂ ਤੱਕ ਪਹੁੰਚਦੀ ਹੈ ਜੀ ਬੜੇ ਲੋਕ ਤੁਸੀਂ ਵੀਡੀਓ ਦੇਖੀ ਹੋਣੀਆਂ ਇਹਨਾਂ ਬਾਬਾ ਜੀ ਦੀਆਂ ਹਰਿਆਣਾ ਤੇ ਪੰਜਾਬ ਜਿਹੜਾ ਭਾਈਚਾਰਾ ਅੱਜ ਵੀ ਕਾਇਮ ਆ ਕਿਉਂਕਿ ਇਹ ਸਰਕਾਰਾਂ ਨੇ ਅਲੱਗ-ਅਲੱਗ ਕਰ ਦਿੱਤੇ ਸੀ ਨਹੀਂ ਤਾਂ ਪੰਜਾਬ ਹਰਿਆਣਾ ਇੱਕ ਸੀਗਾ ਜੀ ਤੇ ਅੱਜ ਵੀ ਭਾਈ ਜੀ ਏਕੇ ਦੀ ਮਿਸਾਲ ਇਹਨਾਂ ਦਿੱਤੀ ਆ ਵੀ ਅੱਜ ਵੀ ਸਰਕਾਰਾਂ ਚਾਹੇ ਜਿੰਨੇ ਮਰਜ਼ੀ ਵਖਰੀਆਂ ਕਰਨਾ ਚਾਹਣ ਪਰ ਫਿਰ ਵੀ ਖੂਨ ਨੂੰ ਖੂਨ ਮਿਲਦਾ ਹੈ ਜੀ ਕਿਉਂਕਿ ਜਿਹੜਾ ਆਪਣਾ ਬਲੱਡ ਹੁੰਦਾ ਹੈ ਨਾ ਤੇ ਫਿਰ ਖੋਲਦਾ ਹੀ ਆ ਵੇਖੋ ਜਦੋਂ ਡੇਲੇਵਾਲ ਸਾਹਿਬ ਮਾਨਤ ਪਰਦੇ ਤੇ ਬੈਠਿਆ ਤੇ ਹਰਿਆਣੇ ਵਾਲੇ ਵੀਰ ਵੀ ਆਂਦੇ ਵੀ ਅਸੀਂ ਵੀ ਇਹਨਾਂ ਤੋਂ ਬਿਨਾ ਕੱਖ ਨਹੀਂ ਤੇ ਨਾਲ ਖੜਿਆ ਜੀ ਤੇ ਚਾਹੇ ਜਿੰਨੇ ਮਰਜ਼ੀ ਦੇ ਲੱਗ ਜਾਣ ਇੱਧਰ ਹੋਰ ਵੀ ਬਜ਼ੁਰਗ ਆਇਆ ਜੀ ਧੰਨਵਾਦ ਬਾਪੂ ਜੀ ਬਾਬੂ ਜੀ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਵੇਖੋ ਕਿੱਡਾ ਮੋਰਚਾ ਲੱਗਾਏ ਤੇ ਕਿੰਨੇ ਦਿਨ ਹੋ ਚੁੱਕੇ ਆ ਜੀ 11 ਮਹੀਨੇ ਹੋ ਚੁੱਕੇ ਆ ਬਿਲਕੁਲ ਜੀ ਆ ਢੱਲੇਵਾਲ ਸਾਹਿਬ ਨੂੰ ਕਿੰਨੇ ਦਿਨ ਹੋ ਗਏ ਮਰਨ ਮਰਤੇ ਤੇ ਬੈਠੇ ਨੇ 50 ਦਿਨ ਜੀ ਫੁਲਕਾ ਚ ਪਾਣੀ ਖਾਦਾ ਕੋਈ ਕੰਨੀ ਹੋ ਜੀ ਬਿਲਕੁਲ ਤੇ ਸਰਕਾਰਾਂ ਨੂੰ ਕਿਸ ਨਜ਼ਰ ਨਾਲ ਦੇਖਦੇ ਆ ਜੀ ਸਰਕਾਰਾਂ ਕੀ ਕਹੀਏ ਸਰਕਾਰਾਂ ਇਹਨਾਂ ਦੀਆਂ ਨਿਕਮੀਆਂ ਸਰਕਾਰਾਂ ਬਿਲਕੁਲ